ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੇ ਸ਼ਰਾਬ ਲਈ। ਵੇਖ, ਬਹੁਤ ਸਾਰੇ ਵੀਰ ਸ਼ਰਾਬ ਪੀਂਦੇ ਆ ਜੀ। ਵੇਖੋ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਆਪਣਾ ਘਰ ਖਰਾਬ ਕਰੇ, ਕਿੰਨਾ ਪੈਸਾ ਖਰਾਬ ਹੁੰਦਾ, ਘਰ ਦੇ ਵਿੱਚ ਲੜਾਈ ਝਗੜਾ ਕਲੇਸ਼, ਕਈ ਵਾਰ ਘਰ ਤੱਕ ਵੀ ਆਪਾਂ ਪੱਟ ਲੈਂਦੇ ਆ ਜੀ। ਇਹ ਸ਼ਰਾਬ ਦੀ ਲੱਤ ਇਹੋ ਜਿਹੀ ਹੈ। ਵੈਸੇ ਉਹ ਵੀ ਮਜਬੂਰ ਹੁੰਦੇ ਆ ਜੀ, ਜੀ ਕਿਸੇ ਦਾ ਨਹੀਂ ਕਰਦਾ ਕਿਸੇ ਨੂੰ ਕੋਈ ਬੁਰਾ ਭਲਾ ਖਵਾ ਕੇ। ਦੇਖੋ, ਨਾਲੇ ਤਾਂ ਉਹ ਘਰਾਂ ਘਰ ਦੇ ਪਰਿਵਾਰ ਤੋਂ ਮਨੋਂ ਲਹਿ ਜਾਂਦੇ ਆ, ਨਾਲੇ ਲੋਕਾਂ ਦੇ ਮਨਾਂ ਚੋਂ ਲਹਿ ਜਾਂਦੇ ਆ ਜੀ, ਨਾਲੇ ਘਰ ਖਰਾਬ ਹੁੰਦਾ। ਇਹਦੇ ਲਈ ਜੇ ਕੋਈ ਪਰਮਾਤਮਾ ਵੱਲੋਂ ਕੋਈ ਸਮਾਂ ਮਾੜਾ ਹੁੰਦਾ ਉਹਨਾਂ ਉੱਪਰ ਚੱਲ ਰਿਹਾ ਤੇ ਤਾਂ ਹੀ ਉਹ ਸ਼ਰਾਬ ਪੀਂਦੇ ਆ। ਤੇ ਮਨ ਕਿਸੇ ਦਾ ਨਹੀਂ ਕਰਦਾ, ਹਰ ਇੱਕ ਇਨਸਾਨ ਹੀ ਇੱਜ਼ਤ ਨਾਲ ਰਹਿਣਾ ਚਾਹੁੰਦਾ ਹੁੰਦਾ ਜੀ। ਜਦੋਂ ਇੱਕ ਵਾਰ ਸ਼ਰਾਬ ਦੀ ਲੱਤ ਲੱਗ ਜਾਂਦੀ ਜੀ, ਇੰਨਾ ਮਜਬੂਰ ਹੋ ਜਾਂਦਾ, ਛੱਡਣ ਦੇ ਚਾਹੁੰਦਾ ਵੀ ਮੈਂ ਛੱਡਾਂ, ਪਰ ਛੱਡ ਨਹੀਂ ਸਕਦਾ ਜੀ। ਇੱਥੇ ਆਪਾਂ ਇੱਕ ਤੁਹਾਨੂੰ ਛੋਟਾ ਜਿਹਾ ਤਾਂ ਉਪਾਅ ਦੱਸਦੇ ਹਾਂ, ਤੁਸੀਂ ਇਹ ਉਪਾਅ ਵੀ ਕਰਨਾ। ਤੇ ਇੱਕ ਆਪਾਂ ਤੁਹਾਡੇ ਲਈ ਦਵਾਈ ਲੈ ਕੇ ਆਏ ਹਾਂ, ਇੱਕ ਗੋਲੀ ਤਿਆਰ ਕਰਨੀ, ਦਵਾਈ ਪਾਊਡਰ ਲੈ ਕੇ ਆਏ ਹਾਂ, ਉਹ ਤੁਸੀਂ ਘਰੇ ਖੁਦ ਤਿਆਰ ਕਰਕੇ ਖਾਣਾ ਜੀ। ਐਂ ਹੁੰਦਾ ਜਿਹੜੇ ਆਪਾਂ ਬਾਹਰੋਂ ਇਹੋ ਜਿਹੀਆਂ ਦਵਾਈਆਂ ਲਿਆਉਂਦੇ ਹਾਂ, ਪਤਾ ਨਹੀਂ ਉਹਨਾਂ ਦੇ ਕੀ ਕੀ ਸਾਈਡ ਇਫੈਕਟ ਹੁੰਦੇ ਆ, ਕੋਈ ਨੁਕਸਾਨ ਹੋ ਜਾਂਦਾ, ਕਈ ਵਾਰ ਕੋਈ ਲੀਵਰ ਫੇਲ ਹੋ ਜਾਂਦਾ ਨਾ, ਕਈ ਵਾਰ ਉਲਟੀਆਂ ਲੱਗ ਜਾਂਦੀਆਂ, ਲੂਜ ਮੋਸ਼ਨ ਲੱਗ ਜਾਂਦੇ, ਪਤਾ ਨਹੀਂ ਉਹਦੇ ਵਿੱਚ ਕੀ ਕੀ ਪਾਇਆ ਹੁੰਦਾ। ਇਹਦੇ ਲਈ ਮੈਂ ਨਹੀਂ ਚਾਹੁੰਦੀ ਕਿ ਇੱਕ ਵੀਰ ਤਾਂ ਉਹ ਪਹਿਲੇ ਕਮਜ਼ੋਰ ਹੁੰਦੇ ਆ, ਅੰਦਰ ਤਾਂ ਉਹਨਾਂ ਦਾ ਇੰਨਾ ਕਮਜ਼ੋਰ ਹੋ ਜਾਂਦਾ ਸ਼ਰਾਬ ਪੀ ਪੀ ਕੇ, ਤੇ ਇੱਕ ਜਦੋਂ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਦਵਾਈ ਦੇਈਏ ਤੇ ਕਈ ਵਾਰ ਕੋਈ ਨੁਕਸਾਨ ਹੋ ਜਾਂਦਾ। ਜੇ ਆਪਾਂ ਖੁਦ ਘਰੇ ਬਣਾਈਏ, ਵੀਰ ਦੇ ਹੱਥ ਨਾਲ ਹੀ ਲਵੇ ਵੀਰ, ਤੇ ਉਹ ਠੀਕ ਹੋ ਜਾਊਗਾ। ਉਹਦੇ ਅੰਦਰ ਜੋ ਇਹ ਕੀੜੇ ਬਣ ਰਹੇ ਹੁੰਦੇ ਸ਼ਰਾਬ ਦੇ, ਉਹ ਬਿਲਕੁਲ ਖਤਮ ਹੋ ਜਾਣਗੇ ਤੇ ਵੀਰ ਦਾ ਬਿਲਕੁਲ ਜੀ ਨਹੀਂ ਕਰਨਾ ਸ਼ਰਾਬ ਪੀਣ ਨੂੰ। ਬਹੁਤ ਵੀਰ ਇਹੋ ਜਿਹੇ ਹੈਗੇ ਜਿਹੜੇ ਛੱਡਣਾ ਚਾਹੁੰਦੇ ਆ ਪਰ ਮਜਬੂਰ ਛੱਡ ਨਹੀਂ ਸਕਦੇ, ਤੇ ਉਹਨਾਂ ਲਈ ਆਪਾਂ ਇਹ ਦਵਾਈ ਲੈ ਕੇ ਆਏ ਆ। ਤੁਸੀਂ ਇਹ ਦਵਾਈ ਵੀਰ ਨੂੰ ਕਹਿੰਦੀ ਬਣਵਾ, ਘਰੇ ਬਣਾਇਓ ਤੇ ਖੁਦ ਲਿਓ, ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਜੀ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ। ਇਹ ਜਿਹੜੀ ਦਵਾਈ ਹੈ ਜੀ, ਆਪਾਂ ਇਹ ਕਈਆਂ ਉੱਤੇ ਅਜਮਾਈ ਹੋਈ ਆ, ਕਈਆਂ ਨੂੰ ਇਹ ਬਣਾ ਕੇ ਅਸੀਂ ਅਸੀਂ ਖੁਦ ਤਿਆਰ ਕਰਕੇ ਦਿੱਤੀ ਹੋਈ ਹੈ, ਕਿਉਂਕਿ ਉਹ ਨਹੀਂ ਉਹ ਆਖਦੇ ਸੀ ਸਾਡੇ ਤੋਂ ਵੱਧ ਮਾਤਰਾ ਨਾ ਪੈ ਜੇ ਘੱਟ, ਵੀ ਤੁਸੀਂ ਸਾਨੂੰ ਤਿਆਰ ਕਰਕੇ ਦਿਓ। ਅਸੀਂ ਫਿਰ ਉਹਨਾਂ ਨੂੰ ਤਿਆਰ ਕਰਕੇ ਦਿੱਤੀ ਤੇ ਬਹੁਤ ਵੀਰ ਨੇ ਸ਼ਰਾਬ ਛੱਡੀ ਵੀ ਆ, ਤੇ ਪਰਮਾਤਮਾ ਕਰੇ ਤੁਸੀਂ ਵੀ ਛੱਡੋਗੇ ਜੀ, ਜ਼ਰੂਰ ਛੱਡੋਗੇ। ਤੇ ਇਹਦੇ ਲਈ ਮੈਂ ਤੁਹਾਨੂੰ ਕੁਝ ਚੀਜ਼ਾਂ ਲਿਖਾਉਣੀ ਹੈ, ਤੁਸੀਂ ਉਹ ਚੀਜ਼ਾਂ ਪਸਾਰੀ ਤੋਂ ਆਮ ਹੀ ਮਿਲ ਜਾਣਗੀਆਂ, ਪਸਾਰੀ ਤੋਂ ਜਾ ਕੇ ਲੈ ਸਕਦੇ ਹੋ। ਗੂਗਲ ਦੇ ਉੱਤੇ ਸਰਚ ਕਰ ਲਿਓ, ਕਰਕੇ ਦੇਖ ਲਿਓ ਵੀ ਚੀਜ਼ਾਂ ਦਾ ਕੋਈ ਸਾਈਡ ਇਫੈਕਟ ਹੈ ਕਿ ਨਹੀਂ, ਫੇਰ ਤੁਸੀਂ ਲੈ ਆਇਓ ਜਦੋਂ ਤੁਹਾਡਾ ਵਿਸ਼ਵਾਸ ਵੱਧ ਗਿਆ ਜੀ। ਤੇ ਇਹਦੇ ਲਈ ਮੈਂ ਤੁਹਾਨੂੰ ਦੱਸ ਦਿਆਂ ਜੀ, ਪਹਿਲਾਂ ਇੱਕ ਤਾਂ ਤੁਸੀਂ ਕੁਟਕੀ ਲੈਣੀ ਹੈ ਜੀ, ਪਸਾਰੀ ਨੂੰ ਜਾ ਕੇ ਕਹੋ ਕੁਟਕੀ, ਉਹ ਲੱਕੜ ਦੀ ਤਰ੍ਹਾਂ ਹੁੰਦੀ, ਜਿਵੇਂ ਆਪਾਂ ਮਲੱਠੀ ਹੁੰਦੀ ਹੈ ਨਾ, ਇਸ ਤਰ੍ਹਾਂ ਲੱਕੜਾਂ ਹੀ ਹੁੰਦੀ, ਉਹਨੂੰ ਕੁਟਕੀ ਕਿਹਾ ਜਾਂਦਾ ਜੀ। ਕੁਟਕੀ ਲੈਣੀ ਹੈ, ਪੰਜ ਛੇ ਤੁਸੀਂ ਲੈਣੀਆਂ ਜੀ ਵੱਡੀਆਂ ਇਲਾਇਚੀਆਂ ਤੇ ਸੁੰਡ, ਸੁੰਡ ਜੀ ਸੁੱਕੇ ਹੋਏ ਆਦੇ ਨੂੰ ਆਪਾਂ ਸੁੰਡ ਕਹਿੰਦੇ ਹੁੰਦੇ ਆ, ਉਹ ਲੈਣਾ ਜੀ। ਇਹ ਤਿੰਨ ਹੀ ਚੀਜ਼ਾਂ ਲੈਣੀਆਂ ਆਪਾਂ, ਤਿੰਨਾਂ ਚੀਜ਼ਾਂ ਨੂੰ ਆਪਾਂ ਪੀਸ ਕੇ ਪਾਊਡਰ ਬਣਾ ਲੈਣਾ। ਇਹ ਨਾ ਥੋੜ੍ਹੀਆਂ ਜਿਹੀਆਂ ਕੌੜੀਆਂ ਹੋ ਜਾਣਗੀਆਂ, ਵੇਖ ਤਿੰਨਾਂ ਚੀਜ਼ਾਂ ਦੇ ਵਿੱਚ ਹੀ ਕੜੱਤਣ ਹੈ, ਵੇਖ ਇਲਾਇਚੀਆਂ ਦੇ ਵਿੱਚ ਤਾਂ ਨਹੀਂ, ਵੇਖ ਅਦਰਕ ਦੇ ਵਿੱਚ ਵੀ ਇਹ ਸੁੰਡ ਕਹਿੰਦੇ ਆਪਾਂ ਜਿਹਨੂੰ ਸੁੱਕਾ ਹੋਇਆ ਅਦਰਕ ਕਹਿ ਦਿੰਦੇ ਆ, ਇਹਨੂੰ ਸੁੰਡ ਕਹਿੰਦੇ, ਸੁੰਡ ਦੇ ਵਿੱਚ ਵੀ ਕੜੱਤਣ ਹੁੰਦੀ ਹੈ ਤੇ ਕੁਟਕੀ ਦੇ ਵਿੱਚ ਵੀ ਕੜੱਤਣ ਹੁੰਦੀ ਹੈ, ਕੌੜੀ ਹੁੰਦੀ ਹੈ ਕੁਟਕੀ। ਤੇ ਇੱਥੇ ਤੁਸੀਂ ਇੱਕ ਚਮਚਾ ਸੌਂਫ ਤੇ ਇੱਕ ਚਮਚਾ ਅਜਵਾਇਣ ਦਾ ਵੀ ਪਾ ਲੈਣਾ ਜੀ। ਪਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਮਿਕਸ ਕਰ ਲੈਣਾ।
ਕੁਟਕੀ ਤੁਸੀਂ ਵੀਹ ਦਸ ਵੀਹ ਗ੍ਰਾਮ ਹੀ ਲੈਣੀ ਹੈ ਜੀ, ਦਸ ਜਾਂ ਵੀਹ ਗ੍ਰਾਮ ਬਸ ਇੰਨੀ ਕੁ ਲੈਣੀ ਹੈ, ਜ਼ਿਆਦਾ ਨਹੀਂ ਲੈਣੀ ਗੀ। ਅਤੇ ਜਿਵੇਂ ਪੰਜ ਛੇ ਇਲਾਇਚੀਆਂ ਹੋਈਆਂ ਅਤੇ ਤੁਸੀਂ ਵੀਹ ਕੁ ਗ੍ਰਾਮ ਕੁਟਕੀ ਲੈ ਲਓ ਅਤੇ ਇਹਦੇ ਵਿੱਚ ਤੁਸੀਂ ਵੀਹ ਗ੍ਰਾਮ ਹੀ ਸੁੰਡ ਪਾ ਲਓ, ਵੀਹ ਵੀਹ ਗ੍ਰਾਮ ਦੀ ਮਾਤਰਾ ਕਰ ਲਓ ਅਤੇ ਇੱਕ ਚਮਚਾ ਪੂਰਾ ਭਰ ਕੇ ਸੌਂਫ ਦਾ ਪਾ ਲਓ, ਇੱਕ ਚਮਚਾ ਅਜਵਾਇਣ ਦਾ ਪਾ ਲਓ। ਇਹ ਚੀਜ਼ਾਂ ਤੁਸੀਂ ਬਰੀਕ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਨਾ ਤੁਸੀਂ ਇਸ ਚਮ ਇਹਦਾ ਚਮ ਚੌਥਾ ਹਿੱਸਾ ਚਮਚਾ, ਜਿਹੜਾ ਛੋਟਾ ਚਮਚਾ ਹੁੰਦਾ ਨਾ ਆਪਣਾ, ਟੀ ਸਪੂਨ ਫੁੱਲ ਕਹਿ ਦਿੰਦੇ ਆਪਾਂ, ਉਹਦਾ ਚੌਥਾ ਹਿੱਸਾ ਤੁਸੀਂ ਪਾਣੀ ਨਾਲ ਲੈਣਾ। ਇੱਕ ਦੇਖੋ, ਇੱਕ ਇਹ ਨਹੀਂ ਹੈਗਾ ਵੀ ਚੱਲ ਜੇ ਤੁਸੀਂ ਲੈ ਲਿਆ ਕੁਝ ਵੀ ਇਹ ਨਾ ਆਏ ਆਖਿਓ ਵੀ ਸ਼ਰਾਬ ਪੀ ਲਈ ਕੋਈ ਸਾਈਡ ਇਫੈਕਟ ਆ, ਨਹੀਂ। ਇੱਕ ਦੋ ਦਿਨ ਤੁਹਾਨੂੰ ਲੱਗੂ, ਫਿਰ ਆਪਣੇ ਆਪ ਨਾ ਤੁਸੀਂ ਕੋਸ਼ਿਸ਼ ਕਰੋਗੇ ਤੇ ਤੁਹਾਡਾ ਮਨ ਵੀ ਤੁਹਾਡਾ ਜੀਅ ਨਹੀਂ ਕਰਨਾ ਇਹਦੇ ਨਾਲ ਸ਼ਰਾਬ ਪੀਣ ਨੂੰ। ਤੁਸੀਂ ਇੱਕ ਦਿਨ ਲੈ ਲਿਓ, ਉਸ ਦਿਨ ਤੁਸੀਂ ਸ਼ਰਾਬ ਨਾ ਪੀਓ। ਜੇ ਤੁਹਾਨੂੰ ਨਾ ਵੀ ਸਰਿਆ, ਤੁਸੀਂ ਥੋੜ੍ਹੀ ਬਹੁਤੀ ਪੀ ਸਕਦੇ ਹੋ। ਵੀ ਇਹਦਾ ਐਂ ਨਹੀਂ ਹੈਗਾ ਵੀ ਤੁਸੀਂ ਇਹ ਐਂ ਨਾ ਡਰਿਓ ਵੀ ਪੀਣੀ ਨਹੀਂ, ਵੀ ਐਂ ਨਹੀਂ ਹੈਗਾ ਵੀ ਪੀ ਸਕਦੇ ਹੋ, ਪਰ ਤੁਹਾਡਾ ਨਾ ਆਪਣੇ ਆਪ ਮਨ ਕਰਨੋਂ ਹਟ ਜੂਗਾ ਵੀ ਫਿਰ ਤੁਹਾਡਾ ਜੀਅ ਨਹੀਂ ਕਰਿਆ ਕਰਨਾ। ਦੂ ਇੱਕ ਦਿਨ ਤੁਸੀਂ ਪਹਿਲੇ ਦਿਨ ਚੱਲ ਤੁਸੀਂ ਘੱਟ ਪੀ ਲਿਓ, ਦੂਜੇ ਦਿਨ ਤੁਸੀਂ ਸਕਿੱਪ ਕਰਿਓ, ਕੋਸ਼ਿਸ਼ ਕਰੋ ਵੀ ਅੱਜ ਮੈਂ ਪੀਂਦਾ ਨਹੀਂ, ਅੱਜ ਮੈਂ ਦਵਾਈ ਲਈ ਹੈ। ਅਤੇ ਮਨ ਨੂੰ ਆਪਣੇ ਨੂੰ ਬੰਨਿਓ ਜੀ, ਵੀ ਬੰਨੇ ਕੇ ਜੇ ਫਿਰ ਫਿਰ ਇਹ ਕੰਮ ਹੁੰਦਾ। ਜੇ ਤੁਸੀਂ ਛੇ ਸੱਤ ਦਿਨ ਦਵਾਈ ਲੈ ਲਈ, ਫਿਰ ਤੁਸੀਂ ਦੇਖੋਗੇ ਤੁਹਾਡਾ ਖੁਦ ਹੀ ਜੀਅ ਕਰਨੋਂ ਹਟ ਜੂ। ਜਿਵੇਂ ਤੁਹਾਨੂੰ ਹੁੰਦਾ ਨਾ ਚਾਰ ਪੰਜ ਵਜੇ ਤੁਹਾਨੂੰ ਭਾਲ ਆਉਣ ਲੱਗ ਜਾਂਦੀ ਮੈਂ ਛੇਤੀ ਸ਼ਰਾਬ ਪੀਵਾਂ, ਉਹ ਭਾਲ ਤੁਹਾਡੀ ਬਿਲਕੁਲ ਖਤਮ ਹੋ ਜੂਗੀ। ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਲੈਣਾ ਜੀ। ਪਾਊਡਰ ਬਣਾ ਕੇ ਚਮਚਾ ਚਮਚੇ ਦਾ ਚੌਥਾ ਹਿੱਸਾ ਤੁਸੀਂ ਪਾਣੀ ਨਾਲ ਲੈ ਸਕਦੇ ਹੋ, ਕਿਸੇ ਵੀ ਟਾਈਮ ਕਦੋਂ ਵੀ ਲੈ ਸਕਦੇ ਹੋ। ਬਸ ਖਾਲੀ ਪੇਟ ਨਾ ਲਿਓ, ਜਿਵੇਂ ਸੁਬਾਹ ਰੋਟੀ ਖਾਣ ਤੋਂ ਬਾਅਦ ਲੈ ਲਿਓ ਤੁਸੀਂ, ਅਤੇ ਜਾਂ ਦੁਪਹਿਰ ਵੇਲੇ ਲੈ ਸਕਦੇ ਹੋ, ਕੋਈ ਡਰ ਨਹੀਂ ਜੀ। ਅਤੇ ਇੱਕ ਤੁਸੀਂ ਇਹ ਜ਼ਰੂਰ ਲੈਣਾ। ਅਤੇ ਜੇ ਤੁਹਾਨੂੰ ਇਹ ਜ਼ਿਆਦਾ ਕੌੜੀ ਲੱਗੀ, ਤੁਸੀਂ ਐਂ ਨਹੀਂ ਵੀ ਪਾਊਡਰ, ਕਈ ਇਹਨਾਂ ਨੂੰ ਦਿੱਕਤ ਹੁੰਦੀ ਹੈ ਵੀ ਪਾਊਡਰ ਨਹੀਂ ਲੈ ਸਕਦੇ, ਆਪਾਂ ਨੂੰ ਸੰਘ ਨੂੰ ਚੜ੍ਹਨ ਲੱਗ ਜਾਂਦਾ, ਕਮਜ਼ੋਰ ਹੋ ਜਾਂਦੇ ਕਈ ਵਾਰ, ਅੱਜ ਕੱਲ੍ਹ ਖਾਂਸੀ ਗਲ ਖਰਾਬ ਹੋ ਜਾਂਦਾ ਵੀ ਪਾਊਡਰ ਆਪਾਂ ਨਹੀਂ ਲੈ ਸਕਦੇ, ਤੇ ਤੁਸੀਂ ਇਹਦੇ ਵਿੱਚ ਗੁੜ ਮੈਲਟ ਕਰਕੇ ਨਾ ਗੁੜ ਪਾ ਲੈਣਾ, ਗੁੜ ਨੂੰ ਕੁੱਟ ਕੇ ਗੁੜ ਪਾ ਕੇ ਗੁੜ ਰਲਾ ਲੈਣਾ ਇਹਦੇ ਵਿੱਚ ਅਤੇ ਉਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਬਣਾ ਲੈਣੀਆਂ। ਤੇ ਤੁਸੀਂ ਇੱਕ ਗੋਲੀ ਰੋਜ਼ ਲੈ ਲਿਆ ਕਰਨੀ। ਤੁਸੀਂ ਗੋਲੀ ਜਿਵੇਂ ਆਪਣੀ ਗੋਲੀ ਸਿਰ ਦੁਖਦੇ ਦੀ ਗੋਲੀ ਹੁੰਦੀ ਹੈ ਨਾ, ਕੈਪਸੂਲ, ਸਿਰ ਦੁਖਦੇ ਗੋਲੀ ਕੈਪਸੂਲ, ਬਸ ਓਨੀ ਕੁ ਬਣਾ ਲੈਣੀ, ਓਡੀ ਕੁ ਗੋਲੀ ਬਣਾ ਲੈਣੀ ਤੁਸੀਂ। ਅਤੇ ਜਿਵੇਂ ਆਪਾਂ ਡੈਸਪਰੀਨ ਦੀ ਗੋਲੀ ਹੁੰਦੀ ਹੈ, ਬਸ ਐਡੀ ਕੁ ਮਾਤਰਾ ਦੇ ਵਿੱਚ ਤੁਸੀਂ ਗੁੜ ਦੀ ਗੋਲੀ ਬਣਾ ਕੇ ਤੁਸੀਂ ਇਹ ਵੀ ਲੈ ਸਕਦੇ ਹੋ। ਪਾਣੀ ਨਾਲ ਹੀ ਇਹ ਲੈਣੀ ਹੈ ਜੀ। ਅਤੇ ਤੁਸੀਂ ਵੇਖੋਗੇ, ਤੁਸੀਂ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਖੁਦ ਹੀ ਦੇਖੋਗੇ ਤੁਹਾਡਾ ਬਿਲਕੁਲ ਮਨ ਕਰਨੋਂ ਹਟ ਜੂ। ਤੁਸੀਂ ਇਹ ਸਿਰਫ ਇੱਕ ਮਹੀਨਾ ਸੇਵਨ ਕਰਨੀ ਆ, ਉਸ ਤੋਂ ਬਾਅਦ ਬੰਦ ਕਰ ਦਿਓ। ਜੇ ਤੁਹਾਡਾ ਪਹਿਲਾਂ ਹੀ ਲੱਗਿਆ ਵੀ ਹੁਣ ਮੈਂ ਪੀਂਦਾ ਨਹੀਂ, ਬਸ ਤੁਹਾਨੂੰ ਲੱਗ ਗਿਆ ਵੀ ਹੁਣ ਮੈਂ ਠੀਕ ਹੋ ਗਿਆ, ਪੀਂਦਾ ਨਹੀਂ, ਫਿਰ ਤੁਸੀਂ ਪਹਿਲਾਂ ਵੀ ਛੱਡ ਸਕਦੇ ਹੋ। ਕੋਈ ਜ਼ਰੂਰੀ ਨਹੀਂ ਵੀ ਇੱਕ ਮਹੀਨਾ ਹੀ ਲੈਣੀ ਹੈ। ਨਹੀਂ, ਤੁਸੀਂ ਇੱਕ ਮਹੀਨਾ ਇਹ ਜ਼ਰੂਰ ਲਓਗੇ, ਉਦੋਂ ਬਾਅਦ ਬਿਲਕੁਲ ਠੀਕ ਹੋ ਜਾਓਗੇ ਜੀ। ਅਤੇ ਇਹ ਜੇ ਤੁਸੀਂ ਆਪ ਲੈਣੀ ਠੀਕ ਹੈ, ਬਾਕੀ ਜੀ ਦਵਾਈ ਸ਼ਰਾਬ ਛੱਡਣ ਦੀ ਦਵਾਈ ਰਾਜਸਥਾਨ ਦੇ ਵਿੱਚ ਚੁਰੂ ਜ਼ਿਲ੍ਹੇ ਦੇ ਵਿੱਚ ਨਾ ਅਮਰਪੁਰਾ ਧਾਮ ਹੈ ਜੀ, ਅਮਰਪੁਰਾ ਧਾਮ, ਉੱਥੇ ਵੀ ਸ਼ਰਾਬ ਛੱਡਣ ਦੀਆਂ ਗੋਲੀਆਂ ਦਿੰਦੇ ਆ ਜੀ, ਤੇ ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਤੁਸੀਂ ਗੂਗਲ ਤੇ ਸਰਚ ਕਰਕੇ ਵੇਖਿਓ, ਤੁਹਾਨੂੰ ਉੱਥੇ ਉਹਨਾਂ ਦਾ ਸਾਰਾ ਵੀ ਨਿਕਲਿਆ ਹੋਊ, ਉਹਨਾਂ ਦਾ ਬਾਇਓ ਡਾਟਾ ਪਾਇਆ ਹੋਇਆ, ਤੇ ਉੱਥੋਂ ਜਾ ਕੇ ਵੀ ਤੁਸੀਂ ਇਹ ਦਵਾਈ ਲੈ ਸਕਦੇ ਹੋ। ਤੇ ਪਰ ਮੈਂ ਤਾਂ ਇਹੀ ਕਹਿੰਦੀ, ਤੁਸੀਂ ਖੁਦ ਬਣਾਓ, ਤੁਹਾਨੂੰ ਪਤਾ ਤਾਂ ਹੋਊ ਇਹਦੇ ਵਿੱਚ ਮੈਂ ਕੀ ਕੁਛ ਪਾਇਆ, ਤੇ ਉਹ ਚੀਜ਼ਾਂ ਪੈਣਗੀਆਂ ਜਿਨ੍ਹਾਂ ਦੇ ਵਿੱਚ ਸਾਈਡ ਇਫੈਕਟ ਨਹੀਂ ਹੁੰਦਾ। ਜੋ ਵੀ ਚੀਜ਼ ਤੁਸੀਂ ਖਰੀਦੋਗੇ, ਪਹਿਲਾਂ ਤੁਸੀਂ ਸਰਚ ਕਰ ਲਿਓ ਇਹਦੇ ਸਾਈਡ ਇਫੈਕਟ ਕੀ ਹੈ ਕੀ ਨਹੀਂ, ਫਿਰ ਤੁਸੀਂ ਲੈ ਸਕਦੇ ਹੋ ਜੀ। ਤੇ ਇੱਥੇ ਇੱਕ ਆਪਾਂ ਤੁਹਾਨੂੰ ਛੋਟਾ ਜਿਹਾ ਉਪਾਅ ਦੱਸਦੇ ਹਾਂ ਜੀ। ਜਦੋਂ ਵੀ ਸ਼ਰਾਬ ਪੀ ਕੇ ਕੋਈ ਵੀ ਆਦਮੀ, ਪਤੀ ਹੈ, ਪੁੱਤ ਹੈ, ਭਰਾ ਹੈ ਨਾ, ਘਰ ਦੇ ਵਿੱਚ ਆਉਂਦਾ, ਤੇ ਤੁਸੀਂ ਉਹਦੇ ਚੱਪਲ ਨਾਲੋਂ ਰੇ ਮਿੱਟੀ ਲਾਹ ਲੈਣੀ ਹੈ। ਤੁਸੀਂ ਕੋਰਾ ਕਾਗਜ਼ ਲੈ ਲੈਣਾ ਸਫੈਦ, ਤੇ ਚੱਪਲ ਨਾਲੋਂ ਮਿੱਟੀ ਉਹ ਕਾਗਜ਼ ਦੇ ਉੱਪਰ ਝਾੜ ਲੈਣੀ ਹੈ। ਮਿੱਟੀ ਝਾੜ ਕੇ ਨਾ ਜੀ ਕਾਗਜ਼ ਦੇ ਉੱਪਰ, ਤੇ ਉਹ ਕਾਗਜ਼ ਦੀ ਇੱਕ ਪੁੜੀ ਬਣਾ ਲੈਣੀ ਹੈ, ਕਾਗਜ਼ ਦੀ ਪੁੜੀ ਬਣਾ ਲੈਣੀ ਹੈਗੀ। ਤੇ ਉਹ ਤੁਸੀਂ ਮੁੜ ਕੇ ਉਹਦੇ ਨਾਲ ਤੁਸੀਂ ਇੱਕ ਜੀ ਪਾਣੀ ਦਾ ਗੜਬੀ ਲੈ ਲਓ ਜਾਂ ਗਲਾਸ ਲੈ ਲਓ, ਠੰਡਾ ਪਾਣੀ ਲੈ ਕੇ ਜਾਇਓ, ਤੇ ਉਹ ਲਿਜਾ ਕੇ ਤੁਸੀਂ ਪਿੱਪਲ ਦੀ ਜੜ ਦੇ ਵਿੱਚ ਉਹਨੂੰ ਨੱਪ ਲੈਣਾ। ਪਿੱਪਲ ਦੀ ਜੜ ਦੇ ਥੱਲੇ ਥੋੜ੍ਹਾ ਜਿਹਾ ਵੀ ਟੋਆ ਪੱਟ ਕੇ ਤੇ ਉਹਦੇ ਵਿੱਚ ਉਹ ਰੱਖ ਕੇ ਤੇ ਉੱਤੇ ਉਹਦੇ ਤੁਸੀਂ ਉਹ ਠੰਡਾ ਪਾਣੀ ਜਾਂ ਉਹਨੂੰ ਪਿੱਪਲ ਨੂੰ ਜ਼ਰੂਰ ਚੜ੍ਹਾ ਕੇ ਆਉਣਾ ਜੀ। ਤੇ ਉੱਥੇ ਆਪਾਂ ਅਰਦਾਸ ਬੇਨਤੀਆਂ ਕਰਨੀਆਂ ਵੀ ਇਹਨੂੰ ਪਰਮਾਤਮਾ ਮੱਤ ਬੁੱਧ ਬਖਸ਼ੇ, ਜੋ ਇਹ ਨਸ਼ਾ ਜੋ ਗਲਤ ਆਦਤਾਂ ਦੇ ਵਿੱਚ ਪੈ ਗਿਆ ਉਹ ਇਹਦੀਆਂ ਪਰਮਾਤਮਾ ਖਤਮ ਕਰੇ ਤੇ ਇਹਦੇ ਤੇ ਚੰਗਾ ਸਮਾਂ ਲਿਆਵੇ। ਇਸ ਤਰ੍ਹਾਂ ਉਹ 'ਤੇ ਜਲ ਚੜ੍ਹਾ ਕੇ ਤੁਸੀਂ ਘਰੇ ਆ ਜਾਣਾ। ਘਰੇ ਆ ਕੇ ਜੀ ਤੁਸੀਂ ਦੋ ਲੌਂਗ ਲੈਣੇ ਆ ਜੀ, ਤੇ ਦੋ ਹਰੀਆਂ ਇਲਾਇਚੀਆਂ ਲੈਣੀਆਂ, ਤੇ ਇੱਕ ਕਪੂਰ ਲੈਣਾ। ਇਹਨਾਂ ਪੰਜਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਲਾ ਲੈਣਾ, ਪੂਰਾ ਜਲਾ ਕੇ ਨਾ ਰਾਖ ਬਣਾ ਲੈਣੀ ਹੈ। ਨਹੀਂ ਰਾਖ ਬਣਾ ਕੇ ਉਹ ਤੁਸੀਂ ਕੌਲੀ 'ਚ ਪਾ ਕੇ ਰੱਖ ਲੈਣੀ ਹੈ, ਕਿਸੇ ਡੱਬੀ 'ਚ ਪਾ ਕੇ ਰੱਖ ਲੈਣੀ ਹੈ। ਅੱਠ ਦਸ ਦਿਨ ਲਗਾਤਾਰ ਤੁਸੀਂ ਜਦੋਂ ਵੀ ਉਹ ਬਾਹਰ ਜਾਂਦਾ ਘਰ ਤੋਂ, ਤੇ ਤੁਸੀਂ ਉਹ ਰਾਖ ਉਹਦੇ ਉੱਤੇ ਲਾ ਦੇਣੀ ਹੈ। ਵੇਖੋ, ਜੇ ਤਾਂ ਥੋੜ੍ਹੀ ਜੇ ਤੂੰ ਆਪਦੇ ਸਰੀਰ ਤੇ ਲਵਾ ਲੇ ਤਾਂ ਠੀਕ ਹੈ, ਜੇ ਤੁਹਾਨੂੰ ਐਂ ਵੀ ਝਗੜਾ ਕਰੂਗਾ, ਕੋਈ ਗੱਲ ਹੋ, ਤੇ ਤੁਸੀਂ ਜੋ ਵੀ ਕੱਪੜੇ ਉਹ ਪਾ ਕੇ ਬਾਹਰ ਜਾਂਦਾ ਤੇ ਤੁਸੀਂ ਉਹ ਰਾਖ ਬਸ ਉਹਦੇ ਕੱਪੜਿਆਂ ਤੇ ਲਾ ਦੇਣੀ ਹੈ, ਮਾੜੀ ਜਿਹੀ ਹਲਕੀ ਜਿਹੀ ਬਿੰਦੀ ਜਿਹੀ ਕਿਤੇ ਵੀ ਲਾ ਸਕਦੇ ਹੋ ਉਹ। ਤੇ ਤੁਸੀਂ ਇਹ ਉਪਾਅ ਕਰੋ ਜੀ, ਤੁਸੀਂ ਦੇਖਿਓ ਹੰਡਰਡ ਪਰਸੈਂਟ ਉਹ ਸ਼ਰਾਬ ਛੱਡਣਗੇ, ਮੈਂ ਉਮੀਦ ਕਰ। ਰਾਜਸਥਾਨ ਦਾ ਜੀ ਤੇ ਅਮਰਪੁਰਾ ਧਾਮ, ਚੋਰੂ ਜ਼ਿਲ੍ਹਾ ਜੀ, ਚੋਰੂ ਕਹਿ ਦਿੰਦੇ ਆਪਾਂ, ਚੁਰੂ, ਤੇ ਰਾਜਸਥਾਨ ਦਾ ਜੀ। ਤੁਸੀਂ ਗੂਗਲ ਦੇ ਉੱਪਰ ਜਦੋਂ ਤੁਸੀਂ ਸਰਚ ਕਰੋਗੇ, ਇਹ ਸਾਰਾ ਤੁਹਾਡਾ ਨਿਕਲਿਆ ਆਊਗਾ ਜੀ, ਤੇ ਤੁਸੀਂ ਇੱਥੇ ਜਾ ਕੇ ਇੱਥੋਂ ਵੀ ਤੁਸੀਂ ਦਵਾਈ ਮੰਗਾ ਸਕਦੇ ਹੋ। ਪਰ ਜੇ ਤੁਸੀਂ ਦਵਾਈ ਇਹੀ ਪਾਓਗੇ, ਬਣਾ ਕੇ ਖੁਦ ਲਾਉਂਗੇ ਤਾਂ ਠੀਕ ਹੈ ਜੀ। ਜਿਹੜਾ ਉਪਾਅ ਦੱਸਿਆ ਆਪਾਂ, ਇਹ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਟਾਈਮ ਕਰ ਸਕਦੇ ਹੋ ਜੀ, ਤੇ ਇਸ ਉਪਾਅ ਨਾਲ ਵੀ ਤੁਹਾਨੂੰ ਪੂਰਾ ਫਾਇਦਾ ਹੋਊਗਾ। ਇਹ ਜੋ ਦਵਾਈ ਹੈ ਇਹ ਸਿਰਫ ਸ਼ਰਾਬ ਵਾਲੇ ਲਈ ਹੈ ਜੀ, ਤੁਸੀਂ ਸ਼ਰਾਬ ਵਾਲਾ ਹੀ ਆਦਮੀ ਵਰਤ ਸਕਦਾ। ਪਰ ਜਿਹੜਾ ਆਪਾਂ ਤੁਹਾਨੂੰ ਉਪਾਅ ਦੱਸਿਆ, ਇਹ ਕੋਈ ਵੀ ਵੀਰ ਕਰ ਸਕਦਾ, ਕੋਈ ਵੀ ਨਸ਼ਾ ਕਰਦਾ, ਕਿੱਦਾਂ ਦਾ ਵੀ, ਚਿੱਟਾ ਵਗੈਰਾ ਹੋਰ ਕੋਈ ਵੀ ਨਸ਼ਾ ਕਰਦਾ, ਉਹ ਇਹ ਉਪਾਅ ਜ਼ਰੂਰ ਕਰੇ ਜੀ, ਤੇ ਬਹੁਤ ਫਰਕ ਪਊਗਾ ਜੀ। ਪਰ ਤੁਸੀਂ ਪਰਮਾਤਮਾ ਦੇ ਨਾਲ ਜ਼ਰੂਰ ਜੁੜਨਾ ਜੀ, ਆਪਾਂ ਗੁਰਬਾਣੀ ਦੇ ਨਾਲ। ਜੇ ਆਪਾਂ ਘਰ ਦੇ ਵਿੱਚ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਰਹੀਏ ਨਾ ਜੀ, ਘਰ ਦੇ ਵਿੱਚ ਬਹੁਤ ਸ਼ਾਂਤੀ ਬਣੀ ਰਹਿੰਦੀ ਹੈ, ਤੇ ਪਰਮਾਤਮਾ ਆਪਾਂ ਨੂੰ ਮੱਤ ਬਖਸ਼ਦਾ, ਬੁੱਧ ਬਖਸ਼ਦਾ। ਤੇ ਜੋ ਸ਼ਰਾਬ ਪੀਂਦਾ ਆਪਾਂ ਉਹਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਪਰਮਾਤਮਾ ਉਹਦੇ ਵੀ ਮਨ ਦੇ ਵਿੱਚ ਕੋਈ ਚੰਗੀ ਗੱਲ ਪਾਉਂਦਾ, ਉਹਦੇ ਮਨ ਨੂੰ ਕੋਈ ਸ਼ਾਂਤੀ ਮਿਲਦੀ ਹੈ। ਜਿਸ ਤਰ੍ਹਾਂ ਪਿੱਪਲ ਦੇ ਜੜ ਦੇ ਵਿੱਚ ਜਦੋਂ ਆਪਾਂ ਸ਼ੀਤਲ ਠੰਡਾ ਪਾਣੀ ਪਾਉਂਦੇ ਹਾਂ, ਉਹਦੇ ਚੰਗੇ ਸਮੇਂ ਦੀਆਂ ਕਾਮਨਾ ਕਰਕੇ। ਦੇਖੋ, ਪਿੱਪਲ ਦੇ ਪੇੜ ਦੇ ਉੱਤੇ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਜੀ। ਇਹਦੇ ਲਈ ਹਰ ਇੱਕ ਕੰਮ ਲਈ ਪਿੱਪਲ ਦੇ ਪੇੜ ਨੂੰ ਹੀ ਵਰਤਿਆ ਜਾਂਦਾ ਜੀ। ਇਸ ਲਈ ਉਪਾਵਾਂ ਲਈ ਜਦੋਂ ਕੋਈ ਆਪਾਂ ਉਪਾਅ ਕਰਦੇ ਹਾਂ ਤੇ ਇਹਦੇ ਲਈ ਤੁਸੀਂ ਇਹ ਵੀ ਕਰ ਸਕਦੇ ਆ। ਤੇ ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜੋ, ਗੁਰਬਾਣੀ ਨਾਲ ਘਰ ਦੇ ਵਿੱਚ ਸ਼ਾਂਤੀ ਆਉਂਦੀ ਆ। ਤੇ ਸ਼ਰਾਬ ਪੀਣ ਨਾਲ ਦੇ ਮਗਰ ਨਾ ਕਈ ਵਾਰ ਕੋਈ ਬੁਰੀਆਂ ਰੂਹਾਂ, ਬੁਰੀਆਂ ਚੀਜ਼ਾਂ, ਨੈਗੇਟਿਵ ਐਨਰਜੀ ਲੱਗੀ ਹੁੰਦੀ ਹੈ, ਜਿਹਦਾ ਕਰਕੇ ਸ਼ਰਾਬ ਪੀਂਦਾ ਉਹ। ਤੇ ਨਸ਼ੇ ਨਾਲ ਇਹ ਚੀਜ਼ਾਂ ਜ਼ਿਆਦਾ ਪ੍ਰਭਾਵਿਤ ਹੁੰਦੀਆਂ, ਨਸ਼ੇ ਵਾਲੇ ਬੰਦੇ ਨਾਲ ਹੀ ਘਰ ਦੇ ਵਿੱਚ ਆਉਂਦੀਆਂ। ਤੇ ਜਦੋਂ ਆਪਾਂ ਘਰ ਦੇ ਵਿੱਚ ਪਾਠ ਪੂਜਾ ਕਰਦੇ ਰਹਿੰਦੇ ਹਾਂ ਤੇ ਥੋੜ੍ਹੇ ਜਿਹੇ ਸ਼ਾਂਤੀ ਦਾ ਮਾਹੌਲ ਬਣ ਜਾਂਦਾ, ਇਹੋ ਜਿਹੀਆਂ ਚੀਜ਼ਾਂ ਉਸ ਇਨਸਾਨ ਤੋਂ ਪਾਸੇ ਹੋ ਜਾਂਦੀਆਂ, ਤਾਂ ਕਿ ਉਹ ਸ਼ਰਾਬ ਸੌਖੇ ਤਰੀਕੇ ਨਾਲ ਛੱਡ ਦੇਵੇ ਜੀ। ਇਹਦੇ ਲਈ ਆਪਾਂ ਤਾਂ ਤੁਹਾਡੇ ਅੱਗੇ ਇਹੀ ਬੇਨਤੀਆਂ ਕਰਦੇ ਹਾਂ ਕਿ ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜੋ ਜੋ ਘਰ ਦੇ ਵਿੱਚ ਨਸ਼ਾ, ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਜ਼ਰੂਰ ਕਰੋ ਕਿ ਸਾਡੇ ਘਰ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ ਜੀ। ਉਹ ਵੀ ਕਰ ਸਕਦੇ ਹੋਗੇ, ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ ਇਹਦੇ ਲਈ। ਜਦੋਂ ਵੀ ਤੁਹਾਡੇ ਕੋਲ ਟਾਈਮ ਹੋਇਆ ਤੁਸੀਂ ਉਦੋਂ ਹੀ ਕਰ ਸਕਦੇ ਹੋ ਤੇ ਉਹ ਬਿਲਕੁਲ ਠੀਕ ਹੋ ਜਾਣਗੇ। ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪਤੀ, ਪੁੱਤਰ, ਬਾਪ, ਭਰਾ ਸ਼ਰਾਬ ਛੱਡਣਗੇ ਜੀ, ਤੰਦਰੁਸਤ ਤੇ ਸੋਹਣਾ ਜੀਵਨ ਜਿਉਣਗੇ ਜੀ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਤੇ ਤੁਹਾਡਾ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਮੈਨੂੰ ਪਿਆਰ ਦਿੰਦੇ ਰਹਿਣਾ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।